ਚੋ ਬਹੁਤ ਹੀ ਕੰਮ ਦੀਆਂ ਗੱਲਾਂ ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਨੰਬਰ 1 ਬਾਜ਼ਾਰ ਵਿੱਚ ਉਪਲਬਧ ਨਿੰਮ ਜਾਂ ਚੰਦਨ ਦੀ ਬਣੀ ਕੰਗੀ ਵਾਲਾਂ ਨੂੰ ਬਹੁਤ ਸੁੰਦਰ ਬਣਾਉਂਦੀ ਹੈ ਅਜਿਹੇ ਵਿੱਚ ਸਿਰ ਉੱਤੇ ਪਸੀਨੇ ਕਾਰਨ ਆਉਣ ਵਾਲੀ ਬਦਬੂ ਤੋਂ ਵੀ ਰਾਹਤ ਮਿਲਦੀ ਹੈ ਨੰਬਰ 2 ਜਦੋਂ ਵੀ ਤੁਸੀਂ ਆਪਣੇ ਚਿਹਰੇ ਉੱਪਰ ਮੇਕਅਪ ਕਰਨਾ ਸ਼ੁਰੂ ਕਰਦੇ ਹੋ ਤਾਂ ਆਪਣੇ ਚਿਹਰੇ ਉੱਪਰ ਲਗਾਉਣ ਵਾਲੇ ਬੁਰਸ਼ਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰੋ ਕਿਉਂਕਿ ਜੇਕਰ ਇਹ ਗੰਦੇ ਹੋ ਗਏ ਹੋਣ ਤਾਂ ਇਹ ਤੁਹਾਡੇ ਚਿਹਰੇ ਨੂੰ ਖਰਾਬ ਵੀ ਕਰ ਸਕਦੇ ਹਨ ਨੰਬਰ 3 ਅਖਬਾਰ ਨੂੰ ਕਦੇ ਵੀ ਰੋਟੀਆਂ ਵਾਲੇ ਟਰੱਡੇ ਵਿੱਚ ਨਾ ਰੱਖੋ ਇਸ ਨਾਲ ਤੁਹਾਡੀਆਂ ਰੋਟੀਆਂ ਖਰਾਬ ਹੋ ਸਕਤੀਆਂ ਹਨ ਤੇ ਨਾਲ ਹੀ ਇਹ ਸਾਡੀ ਸਿਹਤ ਲਈ ਵੀ ਬਹੁਤ ਹੀ ਹਾਨੀਕਾਰਕ ਹੈ ਨੰਬਰ 4 ਜੇਕਰ ਤੁਹਾਡੀ ਕੈਂਚੀ ਜਾਂ ਫਿਰ ਚਾਕੂ ਖੁੰਡਾ ਹੋ ਗਿਆ ਹੋਵੇ ਤਾਂ ਉਸ ਉੱਪਰ ਰੋਟੀ ਲਪੇਟਣ ਵਾਲਾ ਪੇਪਰ ਘਸਾ ਦਿਓ ਇਸ ਦੀ ਮਦਦ ਨਾਲ ਉਹ ਆਸਾਨੀ ਨਾਲ ਠੀਕਾ ਹੋ ਜਾਵੇਗਾ। ਨੰਬਰ 5 ਸੌਣ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਸਰਹਾਣੇ ਥੱਲੇ ਪਿੱਪਲ ਦਾ ਪੱਤਾ ਰੱਖ ਕੇ ਸੌ ਜਾਓ ਤਾਂ ਇਸ ਨਾਲ ਤੁਹਾਨੂੰ ਬਹੁਤ ਹੀ ਆਰਥਿਕ ਲਾਭ ਮਿਲੇਗਾ। ਇਸੇ ਨਾਲ ਹੀ ਤੁਹਾਡੀ ਬਿਮਾਰੀ ਦੀ ਦੂਰ ਹੋ ਸਕਦੀ ਹੈ। ਨੰਬਰ 6 ਸਵੇਰ ਦੇ ਸਮੇਂ ਖਾਲੀ ਪੇਟ ਉਲਟਾ ਜੇਕਰ ਤੁਸੀਂ ਲੰਘ ਲਓ ਤਾਂ ਇਸ ਨਾਲ ਦਿਨਾਂ ਵਿੱਚ ਹੀ ਲੰਬਾਈ ਵਧਣ ਲੱਗ ਜਾਵੇਗੀ ਨੰਬਰ 7 ਜੇਕਰ ਤੁਹਾਡੇ ਜੋੜਾਂ ਵਿੱਚ ਜ਼ਿਆਦਾ ਦਰਦ ਰਹਿੰਦਾ ਹੈ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਸਰੋਂ ਦੇ ਤੇਲ ਨੂੰ ਕੋਸਾ ਕਰਕੇ ਆਪਣੀ ਥੁੰਨੀ ਵਿੱਚ 3-4 ਬੂੰਦਾਂ ਪਾ ਲਓ ਤੇ ਨਾਲ ਹੀ ਆਲੇ ਦੁਆਲੇ ਮਾਲਿਸ਼ ਵੀ ਜ਼ਰੂਰ ਕਰੋ ਨੰਬਰ 8 ਪਾਚਨ ਕਿਰਿਆ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਹੋਵੇ ਤਾਂ ਸਰੋਂ ਦਾ ਤੇਲ ਆਪਣੇ ਧੁੰਨੀ ਵਿੱਚ ਰੋਜ਼ਾਨਾ ਪਾਓ ਇਸ ਨਾਲ अनेका ਹੀ ਲਾਭ ਮਿਲਣਗੇ ਤੇ ਨਾਲ ਹੀ ਪਾਚਨ ਤੰਤਰ ਵੀ ਠੀਕ ਹੋਣ ਲੱਗ ਜਾਵੇਗਾ ਨੰਬਰ 9 ਜੇਕਰ ਤੁਸੀਂ ਮੋਟਾਪੇ ਜਾਂ ਜੋੜਾਂ ਦੇ ਦਰਦ ਤੋਂ ਪਰੇਸ਼ਾਨ ਹੋ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਨਾਭੀ ਵਿੱਚ ਜਤੂਨ ਦਾ ਤੇਲ ਲਗਾ ਕੇ ਮ사ਜ ਕਰੋ ਅਜਿਹਾ ਕਰਨ ਨਾਲ ਕੁਝ ਹੀ ਦਿਨਾਂ ਵਿੱਚ ਤੁਹਾਨੂੰ ਮੋਟਾਪੇ ਅਤੇ ਜੋੜਾਂ ਦੇ ਦਰਦ ਤੋਂ ਕਾਫੀ ਰਾਹਤ ਮਿਲੇਗੀ ਨੰਬਰ 10 ਛੇਕਰ ਤੁਹਾਡੇ ਹਰ ਸਮੇਂ ਬੁੱਲ ਅਤੇ ਅੱਡੀਆਂ ਫਟੀਆਂ ਹੀ ਰਹਿੰਦੀਆਂ ਹਨ ਤਾਂ ਇਸ ਲਈ ਰੋਜ਼ਾਨਾ ਸਰੋਂ ਦਾ ਤੇਲ ਆਪਣੀ ਧੁਰਨੀ ਵਿੱਚ ਪਾ ਲਓ ਇਸ ਨਾਲ ਤੁਹਾਡੇ ਬੁੱਲ ਕਦੇ ਵੀ ਫਟਣਗੇ ਨਹੀਂ ਤੇ ਕੁਦਰਤੀ ਤੌਰ ਤੇ ਗੁਲਾਬੀ ਵੀ ਹੋਣ ਲੱਗ ਜਾਣਗੇ ਨੰਬਰ 11 ਜੇਕਰ ਤੁਸੀਂ ਰੋਜ਼ਾਨਾ ਆਪਣੀ ਧੁੰਨੀ ਵਿੱਚ ਤੇਲ ਪਾਉਂਦੇ ਹੋ ਤੇ ਨਾਲ ਹੀ ਉਸ ਤੇ ਆਲੇ-ਦੁਆਲੇ ਮਾਲਿਸ਼ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਤਣਾਅ ਘਟ ਹੋਵੇਗਾ ਤੇ ਤੁਸੀਂ ਟੈਨਸ਼ਨ ਲੈਣੀ ਛੱਡ ਦੇਵੋਗੇ ਜਿਸ ਕਾਰਨ ਤੁਸੀਂ ਅਨੇਕਾਂ ਹੀ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹੋ ਨੰਬਰ 1 ਜੇਕਰ ਤੁਸੀਂ ਪਨੀਰ ਨੂੰ ਨਰਮ ਬਣਾਉਣਾ ਚਾਹੁੰਦੇ ਹੋ ਤਾਂ ਗਰਮ ਪਾਣੀ ਵਿੱਚ ਨਮਕ ਪਾ ਕੇ ਉਸ ਨੂੰ ਕੁਝ ਸਮੇਂ ਲਈ ਉਸ ਪਾਣੀ ਵਿੱਚ ਰੱਖ ਦਿਓ ਇਸ ਨਾਲ ਪਨੀਰ ਬਹੁਤ ਹੀ ਨਰਮ ਹੋ ਜਾਵੇਗਾ ਨੰਬਰ 13 ਜਦੋਂ ਵੀ ਤੁਸੀਂ ਪਿਆਜ਼ ਨੂੰ ਕੱਟਦੇ ਹੋ ਤਾਂ ਉਸ ਨੂੰ ਕੁਝ ਸਮੇਂ ਲਈ ਫ੍ਰਿਜ ਵਿੱਚ ਰੱਖ ਲਓ ਇਸ ਨਾਲ ਪਿਆਜ਼ ਨੂੰ ਕੱਟਣ ਸਮੇਂ ਅੱਖਾਂ ਵਿੱਚੋਂ ਹੰਝੂ ਨਹੀਂ ਆਉਣਗੇ ਨੰਬਰ 14 ਜਿਹੜੇ ਲੋਕ ਸਾਗ ਨਾਲ ਕਣਕ ਦੀ ਰੋਟੀ ਖਾਂਦੇ ਹਨ ਉਹਨਾਂ ਨੂੰ ਨਾਲ ਨਿੰਬੂ ਦਾ ਅਚਾਰ ਜ਼ਰੂਰ ਖਾਣਾ ਚਾਹੀਦਾ ਹੈ ਇਸ ਨਾਲ ਸਾਗ ਖਾਣ ਨਾਲ ਦੇਵੀ ਤੁਹਾਡੇ ਤਹਿਜਾਬ ਨਹੀਂ ਬਣੇਗਾ ਨੰਬਰ 15 ਸਾਗ ਵਿੱਚ ਜਦੋਂ ਵੀ ਤੁਸੀਂ ਆਲਣ ਪਾਉਂਦੇ ਹੋ ਤਾਂ ਉਸ ਨੂੰ ਹਮੇਸ਼ਾ ਭੁੰਨ ਕੇ ਪਾਓ ਇਸ ਨਾਲ ਸਾਗ ਜਲਦੀ ਪੱਕ ਜਾਂਦਾ ਹੈ ਤੇ ਨਾਲ ਹੀ ਸਾਗ ਸਵਾਦ ਵੀ ਬਣਦਾ ਹੈ ਨੰਬਰ 16 ਜਿਨ੍ਹਾਂ ਲੋਕਾਂ ਦੇ ਸੀਨੇ ਵਿੱਚ ਜਲਣ ਜ਼ਿਆਦਾ ਹੁੰਦੀ ਹੋਵੇ ਉਹਨਾਂ ਨੂੰ ਜ਼ਿਆਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ ਇਸ ਨਾਲ ਇਹ ਸਮੱਸਿਆ ਹੋਰ ਵਧਣ ਲੱਗ ਜਾਂਦੀ ਹੈ ਨੰਬਰ 17 ਜਦੋਂ ਵੀ ਤੁਸੀਂ ਚੌਲ ਬਣਾਉਂਦੇ ਹੋ ਉਸਦੇ ਬਚੇ ਹੋਏ ਪਾਣੀ ਵਿੱਚ ਨਿੰਬੂ ਦਾ ਰਸ ਮਿਲਾ ਕੇ ਵਾਲਾਂ ਵਿੱਚ ਲਗਾ ਲਓ ਇਸ ਨੂੰ ਅੱਧਾ ਘੰਟਾ ਰੱਖੋ ਫਿਰ ਵਾਲਾਂ ਨੂੰ ਧੋ ਦਿਓ ਇਸ ਨਾਲ ਤੁਹਾਡੇ ਵਾਲਾਂ ਉੱਪਰ ਜਿਆਦਾ ਚਮਕ ਆਵੇਗੀ ਤੇ ਨਾਲ ਹੀ ਵਾਲ ਵੀ ਨਹੀਂ ਚੜਨਗੇ ਨੰਬਰ 18 ਜਦੋਂ ਵੀ ਤੁਸੀਂ ਮਿਰਚ ਦਾ ਅਚਾਰ ਪਾਉਂਦੇ ਹੋ ਤਾਂ ਉਸ ਵਿੱਚ ਥੋੜੀ ਜਹੀ ਹਿੰਗ ਪਾ ਦਿਓ ਇਸ ਨਾਲ ਅਚਾਰ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਵੇਗਾ ਨੰਬਰ 19 ਆਲਿਆਂ ਦੇ ਆਚਾਰ ਵਿੱਚ ਥੋੜਾ ਜਿਹਾ ਸਿਰਕਾ ਮਿਕਸ ਕਰ ਦਿਓ ਇਸ ਨਾਲ ਆਚਾਰ ਸਵਾਦ ਬਣੇਗਾ ਤੇ ਨਾਲ ਹੀ ਜਲਦੀ ਖਰਾਬ ਵੀ ਨਹੀਂ ਹੋਵੇਗਾ ਨੰਬਰ 2 ਜੇਕਰ ਤੁਸੀਂ ਫਰਸ਼ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਗਰਮ ਪਾਣੀ ਵਿੱਚ ਇੱਕ ਥੱਪ ਭਰ ਕੇ ਸਿਰਕੇ ਦਾ ਪਾਓ ਤੇ ਫਰਸ਼ ਉੱਪਰ ਰਗੜ ਕੇ ਪੋਚਾ ਲਗਾ ਦਿਓ ਇਸ ਨਾਲ ਫਰਸ਼ ਇਹਨਾ ਚਮਕ ਜਾਵੇਗਾ ਕੇ ਤੁਸੀਂ ਖੁਦ ਦੇਖ ਕੇ ਹੈਰਾਨ ਹੋਵੋਗੇ